ਜਿਵੇਂ ਪਾਣੀ ਤੋਂ ਬਿਨਾ ਮੱਛੀ ਨਹੀਂ ਹੋ ਸਕਦੀ ਇਤਨੀ ਸਮਝ ਆ ਜਾਏ ਫਿਰ ਭਗਤ ਕਬੀਰ ਕਹਿੰਦੇ ਬਿਸਰਤ ਨਾਹੀ ਮਨ ਤੇ ਹਰੀ ਫੁਰਦਾ ਹੀ ਨਹੀਂ ਫੁਰਦਾ ਹੀ ਅਸੀਂ ਯਾਦ ਵੀ ਕਰੀਏ ਤੇ ਭੁੱਲ ਜਾਂਦਾ ਹੈ ਕਬੀਰ ਕਹਿੰਦੇ ਮੈਂ ਬੁਲਾਵਾ ਵੀ ਤੇ ਯਾਦ ਆਉਂਦਾ ਬਿਸਰਤ ਨਾਹੀ ਮਨ ਤੇ ਹਰੀ ਅਬ ਇਹ ਪ੍ਰੀਤ ਮਹਾ ਪਲ ਬਲ ਬਈ ਬਿਖਮ ਨਾ ਜਾਏ ਜੜੀ ਤੋ ਹੈ ਮੈਨੂੰ ਕਾਵਾਂ ਨਾ ਸਮੱਸਿਆ ਦੱਸ ਦਿੰਦੀ ਹੈ ਸਵਾਲ ਦੱਸ ਦਿੰਦਾ ਹੈ ਵਾਸਵਿਕ ਇਸ ਮਨੁੱਖ ਦੀ ਲੋੜ ਕੀ ਹੈ ਸਵਾਲ ਤੋਂ ਪਤਾ ਚਲ ਜਾਂਦਾ ਹੈ ਇਹਦੀ ਸਮੱਸਿਆ ਧਾਰਮਿਕ ਹੈ ਸਵਾਲ ਤੋਂ ਪਤਾ ਚਲ ਜਾਂਦਾ ਹੈ ਇਹਦੀ ਸਮੱਸਿਆ ਸਰੀਰਕ ਹੈ ਕੋਈ ਬਿਮਾਰੀ ਹੈ ਕੋਈ ਰੋਗ ਹੈ ਸਵਾਲ ਤੋਂ ਪਤਾ ਚਲ ਜਾਂਦਾ ਹੈ ਇਹਦਾ ਜੋ ਹੈ ਮਸਲਾ ਸਮਾਜਿਕ ਹੈ ਪਰਿਵਾਰਕ ਹੈ ਕੋਈ ਪਰਿਵਾਰ ਉਦੈ ਕਲਕਲੇਸ਼ ਹੈ ਸਵਾਲ ਤੋਂ ਪਤਾ ਚਲ ਜਾਂਦਾ ਹੈ ਇਹਦੀ ਸਮੱਸਿਆ ਕਾਰੋਬਾਰੀ ਹੈ ਕੰਮ ਰੰਦੇ ਚ ਕੋਈ ਘਾਟਾ ਹੈ ਜਾਂ ਕੋਈ ਗੱਲ ਹੈ ਸਵਾਲ ਦੱਸ ਦਿੰਦੇ ਨੇ ਸਵਾਲੋਂ ਤੋਂ ਪਤਾ ਚਲ ਜਾਂਦਾ ਹੈ ਸਵਾਲ ਦੁੱਖ ਤੋਂ ਨਿਕਲਦਾ ਹੈ ਐਸਾ ਸੇ ਦੁਖੀ ਬੰਦੇ ਨੂੰ ਕਹਿੰਦੇ ਨੇ ਸਵਾਲੀ ਲੰਮਾ ਚੋੜਾ ਵਿਸਥਾਰ ਬਿਆਨ ਕਰਨ ਤੋਂ ਮੈਂ ਬਾਜ਼ਾਂਵਾ ਤੇ ਜਿਹੜੇ ਚੰਦ ਮਿੰਡ ਨੇ ਕਿਉਂਕਿ ਦਾਸ ਨੇ ਦੂਸਰੇ ਸਥਾਨ ਤੇ ਵੀ ਹਾਜ਼ਰੀ ਵਰਨੀ ਹੈ ਮੂਲ ਗੱਲ ਤੁਹਾਡੇ ਸਾਹਮਣੇ ਰੱਖਾਂ ਸਿਧਾਂ ਦੇ ਪ੍ਰਸ਼ਨ ਗੁਰੂ ਨਾਨਕ ਦੇ ਉੱਤਰ ਮੱਕੇ ਦੇ ਹਾਜੀ ਗੁਰੂ ਨਾਨਕ ਤੇ ਸਵਾਲ ਕਰਦੇ ਨੇ ਗੁਰੂ ਨਾਨਕ ਜਵਾਬ ਦਿੰਦੇ ਨੇ ਹਰੀਦਵਾਰ ਦੇ ਪਾਉਂਦੇ ਗੁਰੂ ਨਾਨਕ ਤੇ ਸਵਾਲ ਕਰਦੇ ਨੇ ਸਤਿਗੁਰੂ ਜਵਾਬ ਦਿੰਦੇ ਨੇ ਬਨਾਰਸ ਦੇ بڑے بڑے ਵਿਦਵਾਨ ਪੰਡਿਤ ਗੁਰੂ ਨਾਨਕ ਕੋਲ ਪ੍ਰਸ਼ਨ ਕਰਦੇ ਨੇ ਸਤਿਗੁਰੂ ਉੱਤਰ ਦਿੰਦੇ ਨੇ ਬਾਬਰ ਜੈਸਾ ਹੁਕਮਰਾਨ ਪ੍ਰਸ਼ਨ ਕਰਦਾ ਹੈ ਸਵਾਲ ਕਰਦਾ ਹੈ ਗੁਰੂ ਨਾਨਕ ਜਵਾਬ ਦਿੰਦੇ ਨੇ ਸਿੱਧਾਂ ਦੇ ਚੋਂ ਉਸ ਵਕਤ ਗੋਰਖ ਦਾ ਸਭ ਤੋਂ ਵੱਡਾ ਛੇਲਾ ਚਰਪਟਨਾਥ ਪੁਰਲਾਣਿਕ ਤੇ ਪ੍ਰਸ਼ਨ ਕਰਦਾ ਹੈ ਦੁਨੀਆਂ ਸਾਗਰ ਦੁੱਤਰ ਕਈਏ ਕਿਉਂ ਕਰ ਪਾਈਏ ਪਾਰੋ ਚਰਪਟ ਬੋਲੇ ਔਧੋ ਨਾਨਕ ਦੇਹੋ ਸਚਾ ਵਿਚਾਰੋ اے ਨਾਨਕ ਜੀ ਸੱਚ ਦੀ ਵਿਚਾਰ ਦਸੋ ਇਹ ਜਿਹੜਾ ਸੰਸਾਰ ਹੈ ਨਾ ਇਹ ਨਤਰੇ ਜਾਣ ਵਾਲਾ ਸਾਗਰ ਹੈ ਦੁਨੀਆ ਸਾਗਰ ਦੁੱਤਰ ਕਈ ਦੁਸਤਰ ਨਾ ਤਰੇ ਜਾਨਵਾਲਾ ਨਹੀਂ पार ਕਰ ਸਕਦਾ ਸੰਸਾਰ ਨੂੰ ਗੁਰਬਾਣੀ ਨੇ ਉਪਨਿਸ਼ਦਾਂ ਨੇ ਵੇਦਾਂ ਨੇ ਆਤਮਾ ਬੁੱਧ ਨੇ ਸਵਾਮੀ ਮਹਾਵੀਰ ਨੇ ਸਾਰੇ ਭਾਰਤ ਦੇ ਧਾਰਮਿਕ ਗ੍ਰੰਥਾਂ ਨੇ ਸੰਸਾਰ ਨੂੰ ਸਾਗਰ ਨਾਲ ਤਸ਼ਬੀਹ ਦਿੱਤੀ ਹੈ ਸੰਸਾਰ ਸਾਗਰ ਤਸ਼ਬੀਹ ਦਿੱਤੀ ਹੈ ਰੂਪਕ ਅਲੰਕਾਰ ਵੀ ਇਸ ਤਰ੍ਹਾਂ ਦੇ ਬਿਆਨ ਕੀਤੇ ਨੇ ਕਿਸੇ ਚੀਜ਼ ਦਾ ਰੂਪ ਬਣਾ ਕੇ ਤੇ ਕਿਸੇ ਦੀ ਹੋਂਦ ਨੂੰ ਸਾਹਮਣੇ ਪ੍ਰਗਟ ਕਰਨਾ ਹੈ ਇਹਨੂੰ ਰੂਪਕ ਅਲੰਕਾਰ ਕਹਿੰਦੇ ਨੇ ਮੁਸ਼ਾਬਤ ਪੇਸ਼ ਕਰਦੇ ਨੇ ਤਸ਼ਬੀਹ ਪੇਸ਼ ਕਰਦੇ ਨੇ ਤੁਲਨਾਤਮਕ ਗੱਲ ਕਰਦੇ ਨੇ ਸੰਸਾਰ ਸਾਗਰ ਹੈ ਸਾਗਰ ਵਿੱਚ ਪਾਣੀ ਹੈ ਸੰਸਾਰ ਵਿੱਚ ਪਦਾਰਥ ਨੇ ਪਦਾਰਥ ਨੇ ਸਾਗਰ ਦੇ ਵਿੱਚ ਲਹਿਰਾਂ ਨੇ ਸੰਸਾਰ ਦੇ ਵਿੱਚ ਸਮੱਸਿਆਵਾਂ ਨੇ ਕਦੀ ਸਰੀਰਕ ਸਮੱਸਿਆ ਕਦੀ ਆਰਥਿਕ ਸਮੱਸਿਆ ਕਦੀ ਪਰਿਵਾਰਕ ਸਮੱਸਿਆ ਕਦੀ ਰਾਜਨੀਤਿਕ ਸਮੱਸਿਆ ਕਦੀ ਮਾਨਸਿਕ ਸਮੱਸਿਆ ਕਦੀ ਧਾਰਮਿਕ ਸਮੱਸਿਆ ਬੰਦਾ ਇੱਕ ਸਮੱਸਿਆਵਾਂ ਕਿਤਨੀ ਕੁ ਲੈ ਰਹ ਮੁਕਦੀਆਂ ਨੇ ਇੱਕ ਸਮੱਸਿਆ ਦਾਨਤ ਹੋ ਜਾਏ ਦੂਸਰੀ ਇੱਕ ਲਹਿਰ ਖਤਮ ਹੋਦੀ ਹੈ ਦੂਜੀ ਸਾਗਰ ਦੇ ਵਿੱਚ ਲਹਿਰਾਂ ਨੇ ਸੰਸਾਰ ਦੇ ਵਿੱਚ ਸਮੱਸਿਆਵਾਂ ਨੇ ਸਾਗਰ ਦੇ ਪਾਣੀ ਨੂੰ ਨਾਪਿਆ ਤੋਲਿਆ ਨਹੀਂ ਜਾ ਸਕਦਾ ਅਥਾ ਹੈ ਅਥਾ ਹੈ ਸੰਸਾਰ ਦੇ ਪਦਾਰਥਾਂ ਨੂੰ ਵੀ ਨਾਪਿਆ ਤੋਲਿਆ ਨਹੀਂ ਜਾ ਸਕਦਾ ਅਥਾ ਹੈ ਮਨੁੱਖ ਮਰ ਜਾਂਦਾ ਹੈ ਕੋਈ ਸੋਨਾ ਚਾਂਦੀ ਨਹੀਂ ਮਰ ਜਾਂਦਾ ਰੰਗ ਰੂਪ ਨਹੀਂ ਮਰ ਜਾਂਦੇ ਸਭ ਕੁਝ ਰਹਿੰਦਾ ਹੈ ਅਰਬਾਂ ਖਰਬਾਂ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ ਅਰਬਾਂ ਖਰਬਾਂ ਮਨੁੱਖ ਜੇ ਤਾਂਾਂ ਵਿੱਚ ਜਲ ਚੁਕੇ ਨੇ ਕੋਈ ਜਗਤ ਦੇ ਵਿੱਚ ਪਦਾਰਥ ਮੁਕਤੇ ਨਹੀਂ ਗਏ ਮੌਜੂਦ ਸਾਗਰ ਦਾ ਪਾਣੀ ਨਾਪਿਆ ਤੋਲਿਆ ਨਹੀਂ ਜਾਂਦਾ ਸੰਸਾਰ ਦੇ ਪਦਾਰਥ ਨਾਪੇ ਤੋਲੇ ਨਹੀਂ ਜਾਂਦੇ ਅਥਾ ਸਾਗਰ ਦੇ ਵਿੱਚ ਕਦੀ ਕਦਾਂ ਇੱਕ ਕਦ ਸ਼ਿਪ ਇੱਕ ਕਦ ਕਿਸ਼ਤੀ ਡੁੱਬ ਜਾਂਦੀ ਹੈ ਕਦੀ ਕਦਾਂ ਸੰਸਾਰ ਦੇ ਅਖਬਾਰਾਂ ਦੀ ਸੁਰਖੀ ਬਣਦੀ ਹੈ ਖਬਰ ਬਣਦੀ ਹੈ ਰੇਡੀਓ ਟੀਵੀ ਦੀ ਇਹ ਪਹਿਲੀ ਖਬਰ ਬਣ ਜਾਂਦੀ ਹੈ ਇੱਕ ਸ਼ਿਪ ਡੁੱਬ ਗਿਆ ਹਜ਼ਾਰਾਂ ਮਨੁੱਖ ਡੁੱਬ ਗਏ ਇੱਕ ਕਿਸ਼ਤੀ ਡੁੱਬ ਗਈ ਸੈਂਕੜੇ ਮਨੁੱਖ ਡੁੱਬ ਗਏ ਖਬਰ ਬਣਦੀ ਏ ਡੁੱਬੀ ਹੋਈ ਕਿਸ਼ਤੀ ਦੀ ਖਬਰ ਬਣਦੀ ਏ ਡੁੱਬੇ ਜਹਾਜ਼ ਦੀ ਜੋ ਤੈਰ ਕੇ ਪਾਰ ਹੋ ਗਿਆ ਉਹਦੀ ਨਹੀਂ ਹਜ਼ਾਰਾਂ ਤੇ ਪਾਰ ਹੋ ਗਏ ਕੋਈ ਇੱਕਦ ਘਟਨਾ ਘਟਦੀ ਏ ਉਸ ਦਾ ਜ਼ਿਕਰ ਹੁੰਦਾ ਹੈ ਸਾਗਰ ਦੇ ਚ ਕਦੀ ਕਦਾਈ ਕੋਈ ਇੱਕਦ ਸ਼ਿਪ ਡੁੱਬ ਜਾਂਦਾ ਹੈ ਖਬਰ ਬਣਦੀ ਹੈ ਸੰਸਾਰ ਦੀ ਸੁਰਖੀ ਬਣਦੀ ਹੈ ਖਬਰਾਂ ਦੀ ਅਖਬਾਰਾਂ ਦੀ ਸਾਗਰ ਵਿੱਚ ਕਦੀ ਕਦਾਈਂ ਕਿਸੇ ਖੇਤ ਵਿੱਚ ਬਹੁਤ ਵੱਡਾ ਤੂਫਾਨ ਆ ਜਾਂਦਾ ਹੈ ਲੱਖਾਂ ਮਨੁੱਖ ਘਰ ਘੇ ਜਾਂਦੇ ਨੇ ਸ਼ਾਇਦ